ਜਗਮੀਤ ਵੀਰ ਜੀ ਕੀ ਹਾਲਾਤ ਕੀ ਨੇ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਦੇ ਜਿਹੜੇ ਹਾਲਾਤ ਨੇ ਕੱਲ ਕੱਲ ਦੇ ਵਿੱਚ ਤੇ ਰਾਤ ਦੇ ਵਿੱਚ 2 ਫੁੱਟ ਪਾਣੀ ਜਿਹੜਾ ਉਹ ਵਧ ਚੁੱਕਾ ਹੈ ਤੇ ਸਾਰੀ ਸੰਗਤ ਰਾਤ ਦੀ ਘਰੇ ਨਹੀਂ ਗਈ ਸਾਰੀ ਸੰਗਤ ਇੱਥੇ ਮਿੱਟੀ ਪਾ ਰਹੀ ਏ ਤੇ ਅਸੀਂ ਅਪੀਲ ਕਰਦੇ ਆਂ ਵੀ ਪ੍ਰਸ਼ਾਸਨ ਆਣ ਕੇ ਨਗਰ 79 ਦੀ ਮਦਦ ਕਰੇ ਕੋਈ ਡੀਜ਼ਲ ਦੇਵੇ ਜੇ ਸਾਡੇ ਕੋਲ ਇੱਥੇ ਡੀਜ਼ਲ ਹੋਵੇ ਨਾ ਸਰਕਾਰੀ ਥੋੜਾ ਬੋਧਾ ਕੋਈ ਹੈਲਪ ਹੋਈ ਹੋਵੇ ਤੇ ਮੈਨੂੰ ਲੱਗਦਾ ਜਿਵੇਂ ਸਾਡੇ 15 ਟਰੈਕਟਰ ਲੱਗੇ ਸਾਡੇ 30 ਟਰੈਕਟਰ ਲੱਗ ਜਨ ਅਸੀਂ ਇਹ ਘੱਟ ਤੋਂ ਘੱਟ ਜਿਆਦਾ ਨਹੀਂ ਜਿਹੜਾ 25-2600 ਕਿੱਲਾ ਇਹ ਬਚਾ ਸਕਦੇ ਆ ਅਸੀਂ ਪ੍ਰਸ਼ਾਸਨ ਨੇ ਸਾਥ ਤੁਹਾਡਾ ਦੇ ਰਿਹਾ ਕੋਈ ਹੁਣ ਪ੍ਰਸ਼ਾਸਨ ਨੇ ਸਾਨੂੰ 3000 ਗੱਟਾ ਦਿੱਤਾ ਉਸ ਤੋਂ ਬਾਅਦ ਪ੍ਰਸ਼ਾਸਨ ਨਹੀਂ ਆਇਆ ਅਸੀਂ ਤੁਹਾਡੇ ਮਾਧਿਅਮ ਮੇਰਾ ਇਹ ਅਪੀਲ ਕਰਦੇ ਆ ਵੀ ਪ੍ਰਸ਼ਾਸਨ ਜਿਹੜਾ ਇਹ ਆਣ ਕੇ ਥੋੜੀ ਬਹੁਤੀ ਸਾਡੀ ਮਦਦ ਕਰੇ ਵੀ ਇਹ ਬਹੁਤ ਵੱਡਾ ਮੋਰਚਾ ਲੱਗਾ ਆ ਕੀ ਕੋਈ ਵ代ਿਕ ਆਇਆ ਹੋਵੇ ਕੋਈ ਨਹੀਂ ਅਜੇ ਤੱਕ ਤਾਂ ਕੋਈ ਵ代ਿਕ ਨਹੀਂ ਆਇਆ ਜੀ ਤੇ ਜੇ ਕਿੰਨਾ ਕੁ ਜੇ ਫੁੱਲ ਪਾਣੀ ਵਾਧਾ ਕੀ ਨੁਕਸਾਨ ਹੋ ਸਕਦਾ ਜੇ ਪਾਣੀ ਫੁੱਟ ਡੇਢ ਵੀ ਵਾਧਾ ਤੇ ਬੰਨ ਜਿਹੜਾ ਨਹੀਂ ੜਨਾ ਜੀ ਕਿ ਦੱਸਦੇ ਕਿਹੜੀ ਜਗ੍ਹਾ ਤੇ ਆਪਾਂ ਖੜੇ ਕਿੱਥੇ ਇਹ ਆਪਾਂ ਖੜੇ ਆ ਜਿਹੜਾ ਨਿਜਾਮ ਵਾਲੇ ਤੋਂ ਨਵਾਂ ਪਿੰਡ ਜਮਸ਼ੇਰ ਮਸਤੇ ਗਿਆ ਤੇ ਨਿਜਾਮ ਵਾਲੇ ਦੀ ਹੱਦ ਆ ਹੱਦ ਤੇ ਚਾਰ ਕਰਮਾ ਰਸਤਾ ਇਹੋਂ ਦੇ ਉੱਤੇ ਕਾਰਜੀ ਬੰਨ ਨਗਰ ਨਿਵਾਸੀਆਂ ਵੱਲੋਂ 2007 ਤੋਂ ਲਾਇਆ ਜਾ ਰਿਹਾ ਟੁੱਟ ਜਾਂਦਾ ਵਾਰ-ਵਾਰ ਅਸੀਂ ਲਾ ਲੈਨੇ ਆ ਕਦੇ ਸਾਡਾ ਫਾਇਦਾ ਵੀ ਹੋ ਜਾਂਦਾ ਹੈ ਤੇ ਨੁਕਸਾਨ ਤਾਂ ਪਤਾ ਫਿਰ ਹੁਣਾ ਤੇ ਹੋ ਹੀ ਜਾਣਾ ਹੈ ਹਾਲਾਤ ਬਹੁਤ ਮਾੜੇ ਆ ਜੀ ਪਾਣੀ ਬਹੁਤ ਰਾਤ ਦਾ ਹਿਸਾਬ ਨਾਲ ਡੂੜਫੂੜ ਚੜ ਗਿਆ ਅੱਛਾ ਹਾਂਜੀ ਤੇ ਕਿਵੇਂ ਨਾਉਏ ਕਰ ਜਿਹੜਾ ਜੇ ਨੁਕਸਾਨ ਹੁੰਦਾ ਜੇ ਟੁੱਟਦਾ ਦਾ ਮੇਰਾ ਹਰ ਦੋ ਤਿੰਨ ਹਜ਼ਾਰ ਕਿਲਾ ਹੋਏਗਾ ਇਧਰੋਂ ਜਿਹੜਾ ਬਾਈ ਜੀ ਜੇ ਪਾਲੀ ਤਦੋਂ ਦਾ ਵਾਦਾ ਵਿਆ ਜੀ ਵਾਦਾ ਦਾ ਪੰਜਵਾਂ ਦਿਨ ਹੋ ਗਿਆ ਚੱਲੀ ਜਾਂਦਾ ਇਸ ਤਰ੍ਹਾਂ ਵਧੀ ਜਾਂਦਾ ਵਧੀ ਜਾਂਦਾ ਕੀ ਤੁਹਾਡੇ ਕੋਈ ਆਇਆ ਪ੍ਰਸ਼ਾਸਨ ਜਾਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਆਇਆ ਕੋਈ ਮੰਗ ਕੀ ਹੈ ਤੁਹਾਡੀ ਇਹੇ ਦਾਣੇ ਵੀ ਚਲੋ ਕੋਈ ਨਾ ਪ੍ਰਸ਼ਾਸਨ ਸਾਡੀ ਮਦਦ ਕਰੇ ਤੇ ਤਰ ਪਿੰਡ ਦੇ ਲੋਕ ਵੀ ਨਾਲ ਆ ਕਰਦੇ ਨੇ ਆਹਰਾ ਹਾਂ ਕੀ ਨਾਮ ਕੀ ਤੁਹਾਡਾ ਗਰਦਿਆਲ ਸਿੰਘ